ਲੋਕਾਂ ਨੂੰ ਕਿਵੇਂ ਲਾਭ ਪਹੁੰਚੇ, ਸਰਕਾਰੀ ਪੈਸੇ ਦੀ ਇੱਕ ਇੱਕ ਪੈਸਾ ਜੋ ਬਚਾ ਕੇ ਉਸ ਨੂੰ ਲੋਕਾਂ ਤੇ ਕਿਵੇਂ ਖਰਚਿਆ ਜਾਣਾ ਹੈ, ਹਮੇਸ਼ਾ ਉਸੇ ਲਈ ਤਤਪਰ ਰਹਿੰਦੇ ਨੇ। ਸਾਡੇ ਮੀਡੀਆ ਦੇ ਸਾਥੀ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਕਿਰਪਾ ਆਪਣਾ ਸਥਾਨ ਲੈ ਲੈਣ। ਮੀਡੀਆ ਦੇ ਸਾਥੀਆਂ ਨੂੰ ਬੇਨਤੀ ਹੈ, ਕਿਰਪਾ ਆਪਣਾ ਸਥਾਨ ਲੈ ਲੈਣ। ਆਪਾਂ ਗੱਲ ਕਰ ਰਹੇ ਸੀ ਸਿਹਤ ਪੱਖੋਂ ਕਿ ਆਮ ਆਦਮੀ ਕਲੀਨਿਕ ਜੋ ਪਿੰਡਾਂ ਵਿੱਚ ਖੋਲ੍ਹੇ ਨੇ ਪੰਜਾਬ ਸਰਕਾਰ ਵੱਲੋਂ, ਸਾਡੇ ਸੀਐਮ ਸਾਹਿਬ ਦਾ ਉਪਰਾਲਾ ਕਿ ਲੋਕਾਂ ਨੂੰ ਸਰਕਾਰੀ ਕਿਸੇ ਵੀ ਕੰਮ ਲਈ ਇੱਕ ਪਾਸੇ ਪਿੰਡਾਂ 'ਚੋਂ ਕੈਂਪ ਲਾ ਰਹੇ ਨੇ, ਉਵੇਂ ਹੀ ਆਮ ਆਦਮੀ ਕਲੀਨਿਕ ਪਿੰਡ ਪਿੰਡ ਖੋਲ੍ਹੇ ਨੇ, ਜਿੱਥੇ ਮੁੱਢਲੇ ਪੱਧਰ ਤੇ ਜਦ ਸਾਨੂੰ ਇਲਾਜ ਮਿਲਦਾ ਹੈ ਤੇ ਫਿਰ ਅੱਗੇ ਜੋ ਬਿਮਾਰੀ ਦਾ ਸਮੇਂ ਸਿਰ ਪਤਾ ਲੱਗ ਜਾਏ ਤੇ ਉਹਦਾ ਇਲਾਜ ਵੀ ਸੌਖਾ ਹੁੰਦਾ ਹੈ ਤੇ ਅੱਗੇ ਖਰਚੇ ਵੀ ਮਹਿੰਗੇ ਨਹੀਂ ਕਰਨੇ ਪੈਂਦੇ ਇਲਾਜ ਦੇ। ਸੋ ਆਮ ਆਦਮੀ ਕਲੀਨਿਕ ਲਗਭਗ ਦੋ ਦਰਜਨ ਸਾਡੇ ਜ਼ਿਲ੍ਹੇ ਦੀ ਜੇ ਗੱਲ ਕਰੀਏ ਖੁੱਲੇ ਹੋਏ ਨੇ। ਇਵੇਂ ਹੀ ਸਕੂਲ ਆਫ ਐਮੀਨੈਂਸ ਕਿ ਸਾਡੇ ਬੱਚੇ ਪੜ੍ਹਨਗੇ, ਉਹਨਾਂ ਨੂੰ ਵਿਸ਼ਵ ਪੱਧਰ ਦੀ ਜੇਕਰ ਸਿੱਖਿਆ ਮਿਲੇਗੀ ਤਾਂ ਹੀ ਜਿਹੜੇ ਇਹ ਬੱਚੇ ਭਵਿੱਖ ਦੇ ਜਿਹੜੇ ਨਾਗਰਿਕ ਨੇ ਉਹ ਵਿਕਸਿਤ ਹੋ ਸਕਣਗੇ ਔਰ ਜਿਹੜੀਆਂ ਦੁਨੀਆ ਭਰ ਦੀਆਂ ਜਿਹੜੀਆਂ ਚੁਣੌਤੀਆਂ ਉਹਦਾ ਮੁਕਾਬਲਾ ਕਰ ਸਕਣਗੇ। ਹੁਣ ਪੂਰੀ ਦੁਨੀਆ ਇੱਕ ਪਿੰਡ ਬਣ ਚੁੱਕੀ ਹੈ, ਸੋ ਸਾਨੂੰ ਸਿਰਫ ਆਪਣੇ ਬੱਚਿਆਂ ਨੂੰ ਮੁਕਤਸਰ, ਚੰਡੀਗੜ੍ਹ ਜਾਂ ਲੁਧਿਆਣੇ ਦੇ ਪੱਧਰ ਲਈ ਤਿਆਰ ਨਹੀਂ ਕਰਨਾ, ਉਹਨਾਂ ਨੂੰ ਦਿੱਲੀ ਜਾਂ ਪੂਰੇ ਗਲੋਬ ਲਈ ਤਿਆਰ ਕਰਨਾ। ਸੋ ਉਸ ਮਕਸਦ ਲਈ ਸੀਐਮ ਸਾਹਿਬ ਹੋਰਾਂ ਨੇ ਸਕੂਲ ਆਫ ਐਮੀਨੈਂਸ ਪੰਜਾਬ ਦੇ ਵਿੱਚ ਖੋਲ੍ਹੇ ਨੇ। ਇੱਕ ਸੌ ਸਤਾਰਾਂ ਹਲਕੇ ਨੇ ਔਰ ਇੱਕ ਸੌ ਸਤਾਰਾਂ ਹੀ ਸਕੂਲ ਆਫ ਐਮੀਨੈਂਸ ਪੰਜਾਬ ਵਿੱਚ ਸਥਾਪਿਤ ਕਰਵਾਏ ਗਏ ਨੇ। ਇਸ ਤੋਂ ਬਿਨਾਂ ਬੱਚਿਆਂ ਦੇ ਓਵਰਆਲ ਡਿਵੈਲਪਮੈਂਟ ਲਈ ਸਕੂਲ ਆਫ ਹੈਪੀਨੈਸ, ਇਹ ਵੀ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ। ਹਰ ਪੱਖ ਤੋਂ ਸੀਐਮ ਸਾਹਿਬ ਹਮੇਸ਼ਾ ਇਹ ਯਤਨਸ਼ੀਲ ਰਹਿੰਦੇ ਨੇ ਕਿ ਇੱਕ ਰੰਗਲਾ ਪੰਜਾਬ ਬਣੇ, ਇੱਕ ਤਰੱਕੀਸ਼ੁਦਾ ਪੰਜਾਬ ਬਣੇ, ਹਰ ਇੱਕ ਲੋਕ ਤੱਕ ਸਰਕਾਰੀ ਸੁਵਿਧਾਵਾਂ ਮਿਲਣ ਔਰ ਸਰਕਾਰੀ ਸੇਵਾਵਾਂ ਲੈਣ ਲਈ ਲੋਕਾਂ ਨੂੰ ਦਫ਼ਤਰਾਂ ਤੱਕ ਨਾ ਪਹੁੰਚਣਾ ਪਵੇ। ਸਾਡੇ ਵਿਚਕਾਰ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚ ਰਹੇ ਨੇ। ਤਾੜੀਆਂ ਨਾਲ ਆਪਾਂ ਉਹਨਾਂ ਦਾ ਸਵਾਗਤ ਕਰਾਂਗੇ। ਬਹੁਤ ਬਹੁਤ ਸਵਾਗਤ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ। ਉਹਨਾਂ ਦੇ ਨਾਲ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਵੱਖ-ਵੱਖ ਮਾਨਯੋਗ ਐਮਐਲਏ ਸਾਹਿਬਾਨ। ਹੁਣ ਮੈਂ ਸਤਿਕਾਰ ਸਹਿਤ ਬੇਨਤੀ ਕਰਾਂਗਾ ਗੁਰਮੀਤ ਸਿੰਘ ਜੀ ਖੁੱਡੀਆਂ, ਮਾਨਯੋਗ ਖੇਤੀ ਮੰਤਰੀ ਮੰਤਰੀ ਪੰਜਾਬ ਜੀ ਨੂੰ ਕਿ ਉਹ ਮਾਨਯੋਗ ਮੁੱਖ ਮੰਤਰੀ ਜੀ ਹੋਰਾਂ ਨੂੰ ਜ਼ਿਲ੍ਹੇ ਵਿੱਚ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਗੇ। ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ।
ਸਾਰੇ ਹੀ ਬਹੁਤ ਸਤਿਕਾਰਯੋਗ ਪਿੰਡਾਂ ਵਿੱਚੋਂ ਆਏ ਕਿਸਾਨ ਭਰਾ, ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਪੰਜਾਬ ਦੇ ਮੁੱਖ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਸਾਡੇ ਬਹੁਤ ਸਤਿਕਾਰਯੋਗ ਐਮਐਲਏ ਸਾਹਿਬਾਨ, ਜਿਨ੍ਹਾਂ ਵਿੱਚ ਸਰਦਾਰ ਜਗਰੂਪ ਸਿੰਘ ਜੀ ਗਿੱਲ, ਸਰਦਾਰ ਅਮਨਦੀਪ ਸਿੰਘ ਜੀ ਗੋਲਡੀ, ਨਰਿੰਦਰਪਾਲ ਜੀ ਸਾਵਨਾ, ਸਾਡੇ ਅਰੁਣ ਨਾਰੰਗ ਜੀ ਇਸ ਹਲਕੇ ਦੇ ਇੰਚਾਰਜ ਪ੍ਰਿਤਪਾਲ ਸ਼ਰਮਾ ਜੀ, ਸਾਡੇ ਮੁਕਤਸਰ ਦੇ ਐਮਐਲਏ ਸਰਦਾਰ ਜਗਦੀਪ ਸਿੰਘ ਜੀ ਕਾਕਾ ਬਰਾੜ, ਕੌਣੀ ਸਾਹਿਬ, ਜਗਦੇਵ ਬਾਮ ਜੀ, ਸਾਡੇ ਐਮਐਲਏ ਸਰਦਾਰ ਜਗਸੀਰ ਸਿੰਘ ਜੀ, ਜ਼ਿਲ੍ਹੇ ਦੇ ਪ੍ਰਧਾਨ ਜਸ਼ਨ ਜੀ, ਪਾਰਟੀ ਦੇ ਵਰਕਰ ਸਾਹਿਬਾਨ, ਨਹਿਰੀ ਮਹਿਕਮੇ ਦੇ ਬਹੁਤ ਹੀ ਸਤਿਕਾਰਯੋਗ ਔਰ ਸੈਕਟਰੀ ਕ੍ਰਿਸ਼ਨ ਕੁਮਾਰ ਜੀ, ਉਹਨਾਂ ਦੇ ਨਾਲ ਆਏ ਹੋਏ ਅਫਸਰ ਸਾਹਿਬਾਨ, ਸਾਥੀ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰਯੋਗ ਸਾਡੇ ਪ੍ਰੈਸ ਵਾਲੇ ਸੱਜਣ, ਮੀਡੀਆ ਵਾਲੇ, ਉਹਨਾਂ ਨੇ ਸਾਰੀ ਜਿਹੜੀ ਕਾਰਵਾਈ ਲੋਕਾਂ ਦੇ ਸਾਹਮਣੇ ਰੱਖਣੀ ਹੁੰਦੀ ਹੈ, ਉਹਨਾਂ ਨੂੰ ਵੀ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੇ ਮਨ ਵਿੱਚ ਪੰਜਾਬ ਦੇ ਪ੍ਰਤੀ ਵੱਡਾ ਦਰਦ ਹੈ, ਉਹ ਬਹੁਤਾ ਜਿਹੜਾ ਪਿੰਡਾਂ ਨਾਲ ਤੇ ਖੇਤੀ ਨਾਲ ਜੁੜਿਆ ਹੋਇਆ ਹੈ। ਕੋਸ਼ਿਸ਼ ਕੀਤੀ ਹੈ ਜਦੋਂ ਦੀ ਸਰਕਾਰ ਬਣੀ ਹੈ ਕਿ ਜਿਵੇਂ ਵੀ ਕਿਵੇਂ ਹੋਵੇ, ਇਥੋਂ ਦਾ ਕੋਈ ਵੀ ਨਾਗਰਿਕ ਕਿਸੇ ਵੀ ਸਮੱਸਿਆ ਵਿੱਚ ਨਾ ਹੋਵੇ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਸ਼ਾਹੂਕਾਰ ਹੈ, ਵਪਾਰੀ ਹੈ, ਮੁਲਾਜ਼ਮ ਹੈ। ਔਰ ਉਹਦੇ ਲਈ ਜ਼ਰੂਰੀ ਕਿ ਅਸੀਂ ਸਾਡਾ ਜਿਹੜਾ ਬੇਸ ਹੀ ਖੇਤੀਬਾੜੀ ਹੈ, ਇਹਨੂੰ ਕਾਇਮ ਰੱਖਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲੇ ਦਿਨੋਂ, ਕਿਉਂਕਿ ਜਿਹੜਾ ਇਨਸਾਨ ਜੜ੍ਹਾਂ ਨਾਲ ਜੁੜਿਆ ਹੋਵੇ, ਜਿਹਨੇ ਸਾਰਾ ਕੁਝ ਦੇਖਿਆ ਹੋਵੇ, ਉਹੀ ਲੋਕਾਂ ਦਾ ਖਿਆਲ ਰੱਖ ਸਕਦਾ ਹੈ। ਇਕੱਲਾ ਦਫ਼ਤਰਾਂ 'ਚ ਬਹਿ ਕੇ ਔਰ ਅਫਸਰਾਂ ਨਾਲ ਵੀ ਇਕੱਲੀ ਸਾਂਝ ਨਾਲ ਵੀ ਉਹ ਪੂਰੀਆਂ ਗੱਲਾਂ ਨਹੀਂ ਹੋ ਸਕਦੀਆਂ ਜਿਹੜੀਆਂ ਪ੍ਰੈਕਟੀਕਲੀ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਹੈ।
ਜਿਹੜੀ ਕਿਤੇ ਅੰਗਰੇਜ਼ਾਂ ਦੇ ਵੇਲੇ ਨਹਿਰਾਂ ਬਣੀਆਂ ਜਾਂ ਇਹ ਨਹਿਰਾਂ ਅੰਗਰੇਜ਼ਾਂ ਦੇ ਵੇਲੇ ਉਲੀਕੀਆਂ ਗਈਆਂ, ਜਿਹੜੀਆਂ ਸਾਡੇ ਕੋਲ ਦੀ ਵੀ ਲੰਘੀਆਂ, ਉਸ ਤੋਂ ਬਾਅਦ ਕਿਸੇ ਨਹਿਰ ਦਾ ਨਾਂ ਕਿਸੇ ਸਿਆਸੀ ਪਾਰਟੀ ਨੇ, ਨਾ ਕਿਸੇ ਲੀਡਰ ਨੇ ਲਿਆ ਨਹੀਂ ਤੇ ਸੋਚਿਆ ਨਹੀਂ। ਭਗਵੰਤ ਮਾਨ ਜੀ ਤੋਂ ਵਜ਼ਾਰਤ ਵਿੱਚ ਆਏ, ਆਪਣੀ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਅਗਵਾਈ ਦਿੱਤੀ। ਸਭ ਨਾਲੋਂ ਪਹਿਲੀ ਜਿਹੜੀ ਮਾਲਵੇ ਦੀ ਤਰਸਯੋਗ ਹਾਲਤ ਹੈ, ਕੋਲ ਦੀ ਵੱਡੀਆਂ ਨਹਿਰਾਂ ਗੁਜ਼ਰਨ ਦੇ ਕਾਰਨ ਵੀ ਸਾਨੂੰ ਲਿਫਟ ਕਰਕੇ ਪਾਣੀ, ਉਹ ਵੀ ਹੌਲੀ ਹੌਲੀ ਕਦੇ ਕਿਸੇ ਨੇ ਕਦੇ ਕਿਸੇ ਨੇ ਮੋਗਾ ਮਨਜ਼ੂਰ ਕਰਾਇਆ। ਮੇਰਾ ਖਿਆਲ ਥੋੜੇ ਸਾਲਾਂ 'ਚ ਹੀ ਸਾਰੇ ਲੋਕਾਂ ਨੂੰ ਇਹ ਪਾਣੀ ਮਿਲਣ ਲੱਗਿਆ ਹੋਣਾ। ਪਹਿਲਾਂ ਕੁਝ ਘਰਾਂ ਕੋਲੇ, ਕੁਝ ਲੋਕਾਂ ਕੋਲੇ ਸਹੂਲਤ ਸੀ। ਅਸੀਂ ਸਾਰੇ ਬਠਿੰਡੇ ਵਾਲੇ, ਰੋਪੜ ਵਾਲੇ ਪਾਣੀ ਨਾਲ ਜੁੜੇ ਹੋਏ ਸਾਂ। ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਇਹ ਵੱਡੀ ਸੋਚ ਕਿ ਵੀ ਇਹ ਕਿੰਨਾ ਕੁ ਚਿਰ ਕੰਮ ਚੱਲੂਗਾ, ਕਿ ਸਾਰੀ ਉਮਰ ਲੋਕ ਮਸ਼ੀਨਰੀ ਨਾਲ ਇਸੇ ਨਾਲ ਹੀ ਕੰਮ ਸਾਰਨਗੇ। ਉਹਨਾਂ ਨੇ ਇੱਕ ਬਹੁਤ ਵੱਡੀ ਸੋਚ ਦੇ ਨਾਲ ਤੀਸਰੀ ਨਹਿਰ, ਮਾਲਵਾ ਨਹਿਰ, ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਜਿਹੜੀ ਪੰਜਾਬ ਵਿੱਚ ਪੰਜਾਬ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਨਿੱਗਰ ਸੋਚ ਦੇ ਮੁਤਾਬਕ ਕੱਢ ਰਹੀ ਹੈ। ਤਕਰੀਬਨ ਬਾਹਠ ਪਿੰਡ ਜਿਹੜੇ ਫਿਰੋਜ਼ਪੁਰ, ਫਰੀਦਕੋਟ ਤੇ ਮੁਕਤਸਰ ਜ਼ਿਲ੍ਹੇ ਦੇ ਆਉਂਦੇ ਹੈ, ਉਹਨਾਂ ਤਾਈਂ ਇਹ ਪਾਣੀ ਪਹੁੰਚਣਾ, ਜਿਹਦੇ ਚ ਦੋ ਲੱਖ ਕਿੱਲੇ ਤੋਂ ਵੱਧ ਸਿੰਚਾਈ ਹੋਣੀ ਹੈ। ਇੱਕ ਸੌ ਤੇ ਉਣੰਜਾ ਕਿਲੋਮੀਟਰ, ਡੇਢ ਸੌ ਕਿਲੋਮੀਟਰ ਇਹ ਨਹਿਰ ਬਣਨੀ ਹੈ। ਔਰ ਬਹੁਤ ਸਾਰੇ ਜਿਹੜੇ ਬਰਾਨ ਪਏ ਦੂਰ ਦਰਾਡੇ ਦੇ ਏਰੀਏ ਸਨ, ਉਹਨਾਂ ਨੂੰ ਵੀ ਇਹ ਪਾਣੀ ਦੀ ਵੱਡੀ ਸਹੂਲਤ ਜਿਹੜੀ ਕਿਸਾਨ ਚਾਹੁੰਦਾ ਹੈ, ਜਿਹੜੇ ਲੋਕ ਚਾਹੁੰਦੇ ਆ। ਜੇ ਅਸੀਂ ਸਾਡੇ ਕੋਲੇ ਕੋਈ ਵੱਡੀ ਇੰਡਸਟਰੀ ਨਹੀਂ, ਸਾਡੀ ਇੰਡਸਟਰੀ ਤਾਂ ਖੇਤੀ ਹੈ, ਤੇ ਇਹਦੇ ਲਈ ਬਹੁਤ ਮੁੜਕਾ ਡੋਲਿਆ ਤੁਸੀਂ ਭਰਾਓ, ਸਾਡੇ ਵੱਡ ਵਡੇਰਿਆਂ ਨੇ, ਤੇ ਹੁਣ ਤੱਕ ਵੀ ਸਾਇੰਸ ਨੇ ਤਰੱਕੀ ਕੀਤੀ, ਯੂਨੀਵਰਸਿਟੀ ਆਈ, ਉਹਨੇ ਵੀ ਵਿੱਚ ਯੋਗਦਾਨ ਪਾਇਆ। ਅਸੀਂ ਦੇਸ਼ ਦੀ ਭੁੱਖ ਦੂਰ ਕਰਤੀ, ਅਸੀਂ ਵਾਫਰ ਕਰਤਾ ਅਨਾਜ। ਕਈ ਵਾਰੀ ਤਾਂ ਨੱਕ ਮੂੰਹ ਮਾਰਨ ਲੱਗ ਜਾਂਦੇ ਨੇ ਸਾਡੀਆਂ ਫਸਲਾਂ ਦੇ ਅੰਬਾਰ ਵੇਖ ਕੇ, ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਆਉਂਦੀਆਂ, ਉਦੋਂ ਰੰਗਾਂ ਤੇ ਤੰਜ ਕਰਨ ਲੱਗ ਜਾਂਦੇ ਆ ਫਸਲਾਂ ਦੇ ਉੱਤੇ। ਹਾਲਾਂਕਿ ਉਹਨਾਂ ਲੋਕਾਂ ਨੂੰ ਯਾਦ ਕਰਨਾ ਚਾਹੀਦਾ ਹੈ, ਕਦੇ ਅਸੀਂ ਅਮਰੀਕਾ ਵਰਗੇ ਦੇਸ਼ ਤੋਂ ਲਾਲ ਰੰਗ ਦੀ ਕਣਕ ਜਿਹੜੀ ਵੇਖਣ ਯੋਗ ਨਹੀਂ, ਉਹ ਵੀ ਖਾਂਦੇ ਸਾਂ। ਅੱਜ ਸਾਡੀ ਸੋਨੇ ਰੰਗੀ ਕਣਕ ਹੈ। ਅਸੀਂ ਦੇਸ਼ ਦੀ ਭੁੱਖ ਕੱਢੀ, ਦੇਸ਼ ਨੂੰ ਆਤਮ ਨਿਰਭਰ ਕੀਤਾ ਹੈ ਔਰ ਇਹਦੇ ਵਿੱਚ ਸੈਂਟਰ ਦੀ ਸਰਕਾਰ ਨੂੰ ਵੀ ਚਾਹੀਦਾ ਹੈ, ਅਸੀਂ ਸਰਹੱਦ ਤੇ ਵੀ ਬੈਠੇ ਹਾਂ ਤੇ ਅਸੀਂ ਦੇਸ਼ ਦੀ ਭੁੱਖ ਵੀ ਦੂਰ ਕਰਦੇ ਹਾਂ। ਸਾਰਿਆਂ ਨਾਲੋਂ ਔਖੀ ਕਮਾਈ ਕਿਸਾਨ ਦੀ ਤੇ ਮਜ਼ਦੂਰ ਦੀ ਹੈ, ਕੋਈ ਟਾਈਮ ਹੀ ਨਹੀਂ। ਅਸੀਂ ਅੱਧੀ ਰਾਤ ਨੂੰ ਪਾਣੀ ਲਾਉਣ ਵੀ ਜਾਂਦੇ ਹਾਂ, ਅਸੀਂ ਸੱਪਾਂ ਦੀਆਂ ਸਿਰੀਆਂ ਜਾਂ ਤਾਂ ਸਾਡੇ ਨਾਲ ਉਹਨਾਂ ਦਾ ਕੋਈ ਖਾਨਦਾਨੀ ਦੋਸਤਾਨਾ ਹੀ ਨਹੀਂ ਤਾਂ ਜਿਵੇਂ ਦਿਨ ਰਾਤ ਅਸੀਂ ਖੇਤਾਂ ਵਿੱਚ ਫਿਰਦੇ ਹਾਂ, ਫਿਰ ਵੀ ਜਾਨਾਂ ਰਹਿ ਜਾਂਦੀਆਂ, ਬਚ ਜਾਂਦੀਆਂ। ਅਸੀਂ ਤਿੱਖੜ ਦੁਪਹਿਰਾ ਕਦੇ ਹਾੜ ਦੇ ਮਹੀਨੇ ਦਾ ਨਹੀਂ ਵੇਖਿਆ। ਅਸੀਂ ਕਦੇ ਪੋਹ ਮਾਘ ਦਾ ਠੱਕਰ ਜਦੋਂ ਕੋਰਾ ਜੰਮਦਾ ਉਦੋਂ ਨਹੀਂ ਦੇਖਿਆ। ਐਡੀ ਵੱਡੀ ਘਾਲ ਕਮਾਈ ਕਰਕੇ ਜਿੱਥੇ ਅਸੀਂ ਆਪਣਾ ਢਿੱਡ ਪੇਟ ਪਾਲਣਾ, ਉੱਥੇ ਇਸ ਦੇਸ਼ ਦੇ ਲਈ ਬਹੁਤ ਵੱਡਾ ਯੋਗਦਾਨ ਪਾਉਂਦੇ ਆ। ਉਹਦੇ ਲਈ ਅੱਜ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਬਾਹਠ ਪਿੰਡਾਂ ਨੂੰ, ਜਿਨ੍ਹਾਂ ਨੂੰ ਬਹੁਤ ਸਾਰਾ ਖਰਚ ਕਰਨਾ ਪੈਂਦਾ ਸੀ, ਜਿਹੜੀ ਤੇਈ ਸੌ ਕਰੋੜ ਤੋਂ ਵੱਧ ਲੱਗਣਾ ਇਹਦੇ ਤੇ ਸਾਰਾ ਪੈਸਾ, ਔਰ ਉਹ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਖੁੱਲਾ ਦਿਲ ਹੈ। ਮੁੱਖ ਮੰਤਰੀ ਪੰਜਾਬ ਦੇ ਬਹੁਤ ਆਏ, ਕਿਸਾਨੀ ਦੇ ਨਾਂ ਤੇ ਲੜਦੇ ਰਹੇ, ਪਰ ਕਿਸਾਨਾਂ ਵੱਲ ਕਦੇ ਵੇਖਿਆ ਨਹੀਂ ਸੀ। ਟੈਂਪਰੇਰੀ ਕੋਈ ਮਾੜੀ ਮੋਟੀ ਜਿਹੜੀ ਸਹੂਲਤ ਦੇ ਦਿੰਦੇ ਸੀ, ਉਹਦਾ ਸਦਾ ਲਈ ਨਾਰਾ ਬੋਲਦਾ ਰਹਿੰਦਾ ਸੀ। ਸਤਿਕਾਰਯੋਗ ਭਰਾਓ, ਪੱਕੇ ਤੌਰ ਤੇ ਪੱਕਾ ਇਲਾਜ ਹੈ ਸਦਾ ਲਈ, ਸਾਡੇ ਪੀੜ੍ਹੀਆਂ ਲਈ। ਸਾਡੀ ਜਿੰਨੀ ਜਿੰਨਾ ਚਿਰ ਦੁਨੀਆ ਰਹੂ, ਸਰਦਾਰ ਭਗਵੰਤ ਸਿੰਘ ਮਾਨਾ ਉਹਨੇ ਦਿਨ ਨਹਿਰ ਵੀ ਤੇ ਤੁਹਾਡਾ ਨਾਮ ਹੀ ਰਹਿਣਾ ਹੈ ਕਿ ਤੁਸੀਂ ਜਿੱਥੇ ਪੰਜਾਬ ਦੇ ਲਈ ਇਮਾਨਦਾਰੀ ਨਾਲ ਆਪਣੀ ਸਰਕਾਰ ਚਲਾ ਕੇ ਲੋਕਾਂ ਦੇ ਸੇਵਾ ਵਿੱਚ ਹਾਜ਼ਰ ਹੋਏ ਹੋ। ਕਦੇ ਕਿਸੇ ਨੇ ਗਰੀਬ ਨੇ ਸੋਚਿਆ ਨਹੀਂ ਸੀ ਮਾਨ ਸਾਹਿਬ ਵੀ ਸਾਡਾ ਮੁੰਡਾ ਥਾਣੇਦਾਰ ਲੱਗ ਜੂ। ਕਦੇ ਕਿਸੇ ਸਧਾਰਨ ਜੱਟ ਨੇ ਇਹ ਨਹੀਂ ਸੋਚਿਆ ਕਿ ਸਾਡਾ ਮੁੰਡਾ ਐਸਡੀਓ ਲੱਗ ਜੂ। ਇਹ ਲੋਕ ਸੁਣਦੇ ਤੇ ਕਹੇ ਕਹਿੰਦੇ ਵੇਖੇ ਗਏ ਐ। ਜਦੋਂ ਆਪਾਂ ਵੀ ਕਿਤੇ ਇੱਕ ਦੋ ਵਾਰੀ ਇਕੱਠੇ ਹੋਏ ਆ, ਜਦੋਂ ਨੌਕਰੀਆਂ ਨਿਯੁਕਤੀਆਂ ਦਿੱਤੀਆਂ ਤੇ ਬੱਚੇ ਰੋ ਕੇ ਇਹ ਕਹਿੰਦੇ ਸੀ ਵੀ ਜੇ ਭਗਵੰਤ ਮਾਨ ਨਾ ਹੁੰਦਾ ਤੇ ਸ਼ਾਇਦ ਅੱਜ ਸਾਨੂੰ ਵੀ ਇਹ ਸਰਟੀਫਿਕੇਟ ਨਾ ਮਿਲਦਾ। ਜਿਸ ਤਰ੍ਹਾਂ ਦਾ ਬੋਲਬਾਲਾ ਸੀ, ਉਹਨੂੰ ਪਾਸੇ ਕਰਕੇ ਇਸ ਪੰਜਾਬ ਦੇ ਪੁੱਤ ਨੇ ਲੋਕਾਂ ਦੀ ਖਾਤਰ, ਆਲੋਚਨਾ ਕਰਨ ਵਾਲੇ ਬਹੁਤ ਲੋਕ ਹੁੰਦੇ ਐ, ਕਹਿ ਦਿੰਦੇ ਆ ਹੋਇਆ ਕੀ, ਜਿਹੜਾ ਕੁਝ ਹੋਇਆ ਉਹ ਕਦੇ ਕਿਸੇ ਨੇ ਕੀਤਾ ਨਹੀਂ ਸੀ। ਸਤਿਕਾਰਯੋਗ ਭਰਾਓ, ਕੱਲੇ ਜਹਾਜ਼ਾਂ ਤੇ ਸਾਰਾ ਸਾਰਾ ਟੱਬਰ ਝੂਟੇ ਲੈਂਦਾ ਰਿਹਾ ਔਰ ਲੋਕਾਂ ਦੇ ਜੋ ਹਾਲਾਤ ਬਣੇ ਉਹ ਸਾਰੇ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਅੱਜ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਕਿ ਪੰਜਾਬ ਦੇ ਪਾਣੀ ਦੀ ਰਾਇਲਟੀ ਦਿੱਤੀ ਜਾਵੇ, ਇੱਕ ਐਮਪੀ ਕਹਿੰਦੀ ਆਪਣੀ। ਮੈਂ ਇਹ ਗੱਲ ਪੁੱਛਣੀ ਚਾਹੁੰਦਾ ਹੈ, ਬਾਪੂ ਜੀ ਮੁੱਖ ਮੰਤਰੀ ਸਨ, ਵਾਜਪਾਈ ਨਾਲ ਵੀ ਦੋਸਤੀ ਸੀ ਔਰ ਨਾਲ ਹੀ ਮੋਦੀ ਦੀ ਸਰਕਾਰ ਵਿੱਚ ਵੀ ਤੁਸੀਂ ਦੋਨੇ ਜੀ ਰਹਿੰਦੇ ਰਹੇ ਹੋ, ਕਦੇ ਗੱਲ ਨਹੀਂ ਕੀਤੀ ਸੀ। ਅੱਜ ਸੱਤਾ ਤੋਂ ਬਾਹਰ ਹੋ ਕੇ ਪੋਲੀਆਂ ਪੋਲੀਆਂ ਗੱਲਾਂ ਕਰਦੇ ਵੀ ਸਾਨੂੰ ਉਹ ਸੱਦ ਮਾਰ ਲੈਣ, ਸਾਨੂੰ ਨਾਲ ਸੱਦ ਲੈਣ, ਪਰ ਉਹਨਾਂ ਦਾ ਸਰਦਾ ਉਹ ਇਹਨਾਂ ਨੂੰ ਸੱਦਣਗੇ ਨਹੀਂ। ਸਤਿਕਾਰਯੋਗ ਪੰਜਾਬ ਵਾਸੀ ਜਿਹੜੇ ਹਮੇਸ਼ਾ ਅਣਖ ਦੇ ਨਾਲ ਰਹੇ ਹੈ, ਆਪਣਾ ਤਾਂ ਕਿੱਤਾ ਤੇ ਖਿੱਤਾ ਹੀ ਖੇਤੀ ਵਾਲਾ ਹੈ। ਬਹੁਤ ਵੱਡੀ ਸਹੂਲਤ ਇਹ ਪੰਜਾਬ ਦਾ ਹੋਣਹਾਰ ਸਪੂਤ, ਛੋਟੀ ਉਮਰ ਵਿੱਚ ਬਣਿਆ ਮੁੱਖ ਮੰਤਰੀ ਤੇ ਵੱਡੀਆਂ ਦਲੀਲਾਂ ਨਾਲ ਪੰਜਾਬ ਦੀ ਵਜ਼ਾਰਤ ਨੂੰ ਚਲਾ ਰਿਹਾ ਹੈ। ਮੈਂ ਉਹਨਾਂ ਦਾ ਇੱਥੇ ਆਉਣ ਤੇ ਐਡਾ ਵੱਡਾ ਜਿਹੜਾ ਬਹੁਤ ਪੁੰਨ ਦਾ ਕੰਮ ਕਰਨ ਲਈ ਆਏ ਆ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਰੇ ਇਲਾਕੇ ਵੱਲੋਂ, ਸਾਰੇ ਐਮਐਲਏ ਸਾਹਿਬਾਨ ਵੱਲੋਂ ਅਸੀਂ ਬੱਚਾ ਬੱਚੀ ਤੁਹਾਨੂੰ ਜੀ ਆਇਆਂ ਆਖਦੇ ਹੋ। ਤੁਸੀਂ ਬਹੁਤ ਵੱਡਾ ਪਰਉਪਕਾਰ ਸਾਡੇ ਇਸ ਇਲਾਕੇ ਤੇ ਕੀਤਾ ਹੈ। ਦੁਬਾਰਾ ਫਿਰ ਤੁਹਾਡਾ ਜੀ ਆਇਆਂ ਨੂੰ ਕਿ ਤੁਹਾਨੂੰ ਵਾਹਿਗੁਰੂ ਪ੍ਰਮਾਤਮਾ ਤੰਦਰੁਸਤੀਆਂ ਤੇ ਲੰਬੀ ਉਮਰ ਦੇਵੇ, ਤੁਹਾਡੀ ਸੋਚ ਇਸੇ ਤਰ੍ਹਾਂ ਨਿੱਘਰ ਬਣੀ ਰਵੇ ਤੇ ਤੁਸੀਂ ਪੰਜਾਬ ਦੀ ਸੇਵਾ ਕਰਦੇ ਰਹੋ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅਫਸਰ ਸਾਹਿਬਾਨ ਦਾ ਧੰਨਵਾਦ, ਐਮਐਲਏ ਸਾਹਿਬਾਨ ਦਾ ਧੰਨਵਾਦ, ਪਿੰਡਾਂ ਵਿੱਚੋਂ ਆਏ ਕਿਸਾਨ ਭਰਾਵਾਂ, ਬਜ਼ੁਰਗਾਂ, ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਣੇ ਲਈ ਇਹ ਮਸੀਹਾ ਬਣ ਕੇ ਆਏ ਮੁੱਖ ਮੰਤਰੀ ਜੀ, ਇਹਨਾਂ ਨੂੰ ਸਾਰੇ ਆਪਾਂ ਆਪਣੇ ਦਿਲਾਂ ਚੋਂ, ਗਹਿਰਾਈ ਚੋਂ ਜੀ ਆਇਆਂ ਆਖੀਏ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।